ਵਕਤ ਜਿਸ ਤਰੀਕੇ ਦੇ ਨਾਲ ਗਰਮੀਆਂ ਦਾ ਦੌਰ ਸ਼ੁਰੂ ਹੋਇਆ ਤੇ ਉਸ ਗਰਮੀਆਂ ਦੇ ਦੌਰ ਦੇ ਸ਼ੁਰੂ ਹੋਣ ਸਾਰ ਹੀ ਜਿਹੜੀ ਇੱਕ ਖਬਰ ਹੈ ਜਿਹੜੀ ਆ ਉਹ ਬਹੁਤ ਚਿੰਤਾਜਨਕ ਜਿਹੜੀ ਆ ਸਾਹਮਣੇ ਆ ਰਹੀ ਹੈ। ਡੈਮਾਂ ਦੇ ਵਿੱਚ ਜਿਹੜਾ ਪਾਣੀ ਹੈ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿੱਥੇ 33% ਕਿਤੇ ਭਾਖੜਾ ਦੇ ਨੰਗਲ ਡੈਮ ਦੇ ਵਿੱਚ ਪਾਣੀ ਪਿਛਲੇ 10 ਸਾਲਾਂ ਦਰਮਿਆਨ ਰਿਹਾ, ਉਹ ਇਸ ਵਾਰ ਘਟ ਕੇ ਜਿਹੜਾ 20% ਜਿਹੜਾ ਹੋ ਚੁੱਕਿਆ ਹੈ। ਆਉਣ ਵਾਲੀਆਂ ਫਸਲਾਂ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਨਹਿਰੀ ਪਾਣੀ ਸਿੰਚਾਈ ਦੇ ਲਈ ਦਿੱਤਾ ਜਾਂਦਾ ਹੈ ਅਤੇ ਬਿਜਲੀ ਉਤਪਾਦਨ ਜਿਹੜੀ ਹੈ ਪਾਣੀ ਤੋਂ ਜਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇਸ ਵਾਰ ਕੁਝ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਬਿਜਲੀ ਉਤਪਾਦਨ ਨੂੰ ਵੀ ਲੈ ਕੇ ਕਰਨਾ ਪੈ ਸਕਦਾ ਹੈ। ਹਿਮਾਚਲ ਦੇ ਵਿੱਚ ਤਕਰੀਬਨ 28% ਜਿਹੜੀ ਬਾਰਿਸ਼ ਜਿਹੜੀ ਆ ਉਹ ਘੱਟ ਪਈ ਹੈ ਤੇ ਇਸ ਦੇ ਨਾਲ ਨਾਲ ਪੰਜਾਬ ਦੇ ਵਿੱਚ ਮਾਰਚ ਮਹੀਨੇ ਜੋ ਬਾਰਿਸ਼ ਜਿਹੜੀ ਪੈਣੀ ਚਾਹੀਦੀ ਸੀਗੀ, ਉਸ ਮੁਕਾਬਲੇ 65% ਘੱਟ ਬਾਰਿਸ਼ ਜਿਹੜੀ ਆ ਉਹ ਪੈਦਾ ਹੋਈ ਹੈ। ਹੁਣ ਇਸ ਵਕਤ ਜਿਸ ਤਰੀਕੇ ਦੇ ਨਾਲ ਗਰਮੀਆਂ ਦਾ ਦੌਰ ਸ਼ੁਰੂ ਹੋਇਆ ਤੇ ਉਸ ਗਰਮੀਆਂ ਦੇ ਦੌਰ ਦੇ ਸ਼ੁਰੂ ਹੋਣ ਸਾਰ ਹੀ ਜਿਹੜੀ ਇੱਕ ਖਬਰ ਹੈ ਜਿਹੜੀ ਆ ਉਹ ਬਹੁਤ ਚਿੰਤਾਜਨਕ ਜਿਹੜੀ ਆ ਸਾਹਮਣੇ ਆ ਰਹੀ ਹੈ ਕਿ ਡੈਮਾਂ ਦੇ ਵਿੱਚ ਜਿਹੜਾ ਪਾਣੀ ਹੈ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿੱਥੇ 33% ਕਿਤੇ ਭਾਖੜਾ ਦੇ ਨੰਗਲ ਡੈਮ ਦੇ ਵਿੱਚ ਪਾਣੀ ਪਿਛਲੇ 10 ਸਾਲਾਂ ਦਰਮਿਆਨ ਰਿਹਾ, ਉਹ ਇਸ ਵਾਰ ਘਟ ਕੇ ਜਿਹੜਾ 20% ਜਿਹੜਾ ਹੋ ਚੁੱਕਿਆ ਹੈ। ਯਾਨੀ ਕਿ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਹੁਣ ਜੋ ਆਉਣ ਵਾਲੀਆਂ ਫਸਲਾਂ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਨਹਿਰੀ ਪਾਣੀ ਸਿੰਚਾਈ ਦੇ ਲਈ ਦਿੱਤਾ ਜਾਂਦਾ ਹੈ ਅਤੇ ਬਿਜਲੀ ਉਤਪਾਦਨ ਜਿਹੜੀ ਹੈ ਪਾਣੀ ਤੋਂ ਜਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇਸ ਵਾਰ ਕੁਝ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਬਿਜਲੀ ਉਤਪਾਦਨ ਨੂੰ ਵੀ ਲੈ ਕੇ ਕਰਨਾ ਪੈ ਸਕਦਾ ਹੈ ਤੇ ਇਸ ਦੇ ਨਾਲ ਨਾਲ ਸਿੰਚਾਈ ਦਰਮਿਆਨ ਵੀ ਕਿਤੇ ਨਾ ਕਿਤੇ ਪਾਣੀ ਦੀ ਥੋੜ ਜਿਹੜੀ ਇਸ ਵਾਰ ਜਿਹੜੀ ਆ ਉਹ ਮਿਲ ਸਕਦੀ ਹੈ। ਇਸੇ ਦੇ ਨਾਲ ਨਾਲ ਭਾਖੜਾ ਦਾ ਤੁਹਾਨੂੰ ਜਲ ਸਤਰ ਦਿਖਾ ਦਿੰਦੇ ਹਾਂ ਕਿ ਇਸ ਵਕਤ ਭਾਖੜਾ ਦਾ ਜਲ ਸਤਰ ਵੀ ਜਿਹੜਾ ਕਾਫੀ ਜਿਹੜਾ ਘਟਦਾ ਹੋਇਆ ਇਸੇ ਕਾਰਨਾਂ ਕਾਰਨ ਨਜ਼ਰ ਆ ਰਿਹਾ। ਅਸਲ ਕਾਰਨ ਦੱਸਿਆ ਜਾ ਰਿਹਾ ਕਿ ਇਸ ਵਾਰ ਜੋ ਬਾਰਿਸ਼ਾਂ ਬਹੁਤ ਘੱਟ ਪਈਆਂ ਨੇ, ਖਾਸ ਤੌਰ ਦੇ ਉੱਤੇ ਉੱਤਰੀ ਭਾਰਤ ਦੇ ਵਿੱਚ ਤਕਰੀਬਨ ਜਿਹੜੀ ਹਿਮਾਚਲ ਦੀ ਗੱਲ ਕੀਤੀ ਜਾਵੇ, ਹਿਮਾਚਲ ਦੇ ਵਿੱਚ ਤਕਰੀਬਨ 28% ਜਿਹੜੀ ਬਾਰਿਸ਼ ਜਿਹੜੀ ਆ ਉਹ ਘੱਟ ਪਈ ਆ ਤੇ ਇਸ ਦੇ ਨਾਲ ਨਾਲ ਪੰਜਾਬ ਦੇ ਵਿੱਚ ਮਾਰਚ ਮਹੀਨੇ ਜੋ ਬਾਰਿਸ਼ ਜਿਹੜੀ ਪੈਣੀ ਚਾਹੀਦੀ ਸੀਗੀ, ਉਸ ਮੁਕਾਬਲੇ 65% ਘੱਟ ਬਾਰਿਸ਼ ਜਿਹੜੀ ਆ ਉਹ ਪੈਦਾ ਹੋਈ ਹੈ। ਇਸੇ ਦੇ ਨਾਲ ਨਾਲ ਜੋ ਹਿਮਾਚਲ ਪ੍ਰਦੇਸ਼ ਦੇ ਡੈਮ ਨੇ, ਖਾਸ ਤੌਰ ਦੇ ਉੱਤੇ ਪੰਜਾਬ ਤੇ ਹਿਮਾਚਲ ਪ੍ਰਦੇਸ਼ ਦੇ, ਜੋ ਤਕਰੀਬਨ 3175 ਮੈਗਾਵਾਟ ਬਿਜਲੀ ਉਤਪਾਦਨ ਦੀ ਸਮਰੱਥਾ ਕਰਦੇ ਨੇ, ਜਦ ਕਿ ਇਹ ਡੈਮ ਜਿਹੜੇ ਨੇ ਉਹ 10,24,000 ਹੈਕਟੇਅਰ ਰਕਬੇ ਦੇ ਸਿੰਚਾਈ ਦੇ ਲਈ ਜਿਹੜੇ ਪਾਣੀ ਨੂੰ ਵੀ ਜਿਹੜਾ ਉਹ ਮੁਹੱਈਆ ਕਰਵਾਉਂਦੇ ਨੇ। ਯਾਨੀ ਕਿ ਕਿਹਾ ਜਾ ਸਕਦਾ ਕਿ ਇਸ ਵਾਰ ਸਿੰਚਾਈ ਦੇ ਲਈ ਵੀ ਪਾਣੀ ਦੀ ਥੋੜ ਕਿਤੇ ਨਾ ਕਿਤੇ ਪੈ ਸਕਦੀ ਹੈ ਤੇ ਉੱਥੇ ਹੀ ਜੋ ਡੈਮਾਂ ਦੇ ਵਿੱਚ ਇਸ ਵਕਤ ਪਾਣੀ ਦੀ ਘਾਟ ਚੱਲ ਰਹੀ ਹੈ, ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਤੇ ਨਾ ਕਿਤੇ ਬਿਜਲੀ ਦੇ ਵਿੱਚ ਵੀ ਇਸ ਵਾਰ ਉਤਪਾਦਨ ਕਰਨ ਦੇ ਵਿੱਚ ਜਿਹੜੀ ਹੈ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਸਕਦਾ ਹੈ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਗਰਮੀਆਂ ਦੇ ਆਉਣ ਦੇ ਨਾਲ ਜ਼ਰੂਰ ਇੱਕ ਚਿੰਤਾਜਨਕ ਖਬਰਾਂ ਵੀ ਜਿਹੜੀਆਂ ਉਹ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿਸ ਦੇ ਚੱਲਦੇ ਹੋਏ ਹੁਣ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਡੈਮਾਂ ਦੇ ਵਿੱਚ ਪਾਣੀ ਦਾ ਜਲ ਸਤਰ ਦਾ ਜੋ ਘੱਟ ਹੈ ਜਿਹੜਾ ਉਹ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਫਿਲਹਾਲ ਇਸ ਨੂੰ ਲੈ ਕੇ ਕੀ ਕੀ ਉਪਰਾਲੇ ਜਿਹੜੇ ਸਰਕਾਰਾਂ ਵੱਲੋਂ ਕੀਤੇ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਬਿਜਲੀ ਨੂੰ ਉਸ ਤਰੀਕੇ ਦੇ ਨਾਲ ਛੱਡਿਆ ਜਾਂਦਾ ਹੈ, ਤਾਂ ਬਿਜਲੀ ਨੂੰ ਕਿੰਨਾ ਕੁ ਇਕੱਠਾ ਕੀਤਾ ਜਾ ਸਕਦਾ ਹੈ, ਇਹ ਵੀ ਤਸਵੀਰ ਦੇਖਣ ਯੋਗ ਰਹੇਗੀ। ਜੀ ਗੱਲ ਹੈ ਕਿ ਜਦੋਂ ਗਰਮੀਆਂ ਆਉਣੀਆਂ ਸ਼ੁਰੂ ਹੁੰਦੀਆਂ ਨੇ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਕਿ ਬਿਜਲੀ ਦਾ ਉਤਪਾਦਨ ਕਿਸ ਤਰੀਕੇ ਦੇ ਨਾਲ ਕੀਤਾ ਜਾਵੇ ਤੇ ਬਿਜਲੀ ਨੂੰ ਪੂਰਾ ਕਿਵੇਂ ਕੀਤਾ ਜਾਵੇ। ਤੇ ਦੂਸਰੀ ਸਭ ਤੋਂ ਵੱਡੀ ਚਿੰਤਾ ਸਰਕਾਰ ਦੇ ਲਈ ਇਹ ਰਹਿੰਦੀ ਹੈ ਕਿ ਕਿਉਂਕਿ ਸਿੰਚਾਈ ਦਾ ਸਮਾਂ ਹੁੰਦਾ ਹੈ, ਗਰਮੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਫਸਲ ਨੂੰ ਪਾਣੀ ਲੱਗਦਾ, ਖਾਸ ਤੌਰ ਦੇ ਉੱਤੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ 75% ਰਕਬਾ ਹੀ ਝੋਨੇ ਦਾ ਹੈ। ਤਾਂ 1 ਜੂਨ ਤੋਂ ਜਿਸ ਤਰੀਕੇ ਦੇ ਨਾਲ ਝੋਨੇ ਦੀ ਲਵਾਈ ਹੈ ਤਾਂ ਉਸ ਵੇਲੇ ਵੀ ਸਿੰਚਾਈ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਪੈਂਦੀ ਹੈ, ਕਿਉਂਕਿ ਮਈ ਦੇ ਅੱਧ ਦੇ ਤੋਂ ਬਾਅਦ ਜਿਹੜੇ ਆ ਉਹ ਖੇਤਾਂ ਦੇ ਵਿੱਚ ਕੱਦੂ ਹੋਣੇ ਜਿਹੜੇ ਆ ਉਹ ਸ਼ੁਰੂ ਹੋ ਜਾਂਦੇ ਨੇ। ਝੋਨੇ ਨੂੰ ਲਾਉਣ ਦੇ ਖਾਤਰ ਜਿਹੜਾ ਖੇਤਾਂ ਦੇ ਵਿੱਚ ਕੱਦੂ ਨੂੰ ਜਿਹੜਾ ਉਹ ਕੀਤਾ ਜਾਂਦਾ ਹੈ, ਉਸ ਨੂੰ ਉਸ ਤਰੀਕੇ ਦੇ ਨਾਲ ਪਾਣੀ ਨੂੰ ਇਕੱਤਰ ਕਰਕੇ ਕੀਤਾ ਜਾਂਦਾ ਹੈ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਝੋਨੇ ਦੇ ਸਮੇਂ ਦੇ ਦਰਮਿਆਨ ਜ਼ਰੂਰ ਇੱਕ ਪਾਣੀ ਨੂੰ ਜਿਹੜਾ ਸਿੰਚਾਈ ਵਾਸਤੇ ਜਿਹੜਾ ਉਹ ਅਹਿਮ ਵਰਤਿਆ ਜਾਂਦਾ ਹੈ। ਤਾਂ ਇਹ ਸਰਕਾਰ ਦੇ ਲਈ ਸਭ ਤੋਂ ਜ਼ਿਆਦਾ ਜਿਹੜੇ ਦੋ ਸਵਾਲ ਰਹਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਖੇਤਾਂ ਨੂੰ ਪਾਣੀ ਸਿੰਚਾਈ ਖਾਤਰ ਜਿਹੜਾ ਉਹ ਕਿਸਾਨਾਂ ਨੂੰ ਦੇਣਾ ਤੇ ਦੂਸਰਾ ਬਿਜਲੀ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਉਤਪਾਦਨ ਕਰਨ ਤੋਂ ਬਾਅਦ ਦੇ ਵਿੱਚ ਕਿਸਾਨਾਂ ਨੂੰ ਵੀ ਬਿਜਲੀ ਦੇਣੀ ਤੇ ਦੂਸਰੇ ਪਾਸੇ ਜੋ ਕਮਰਸ਼ੀਅਲ ਜਾਂ ਹਾਊਸ ਹੋਲਡ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ। ਤਾਂ ਜਿਸ ਤਰੀਕੇ ਦੇ ਨਾਲ ਹੁਣ ਡੈਮਾਂ ਦੇ ਵਿੱਚ ਪਾਣੀ ਘਟਦਾ ਹੋਇਆ ਨਜ਼ਰ ਆ ਰਿਹਾ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇੱਕ ਚਿੰਤਾਜਨਕ ਜ਼ਰੂਰ ਚਿੰਤਾ ਦਾ ਵਿਸ਼ਾ ਜਿਹੜਾ ਇੱਕ ਸਰਕਾਰ ਦੇ ਲਈ ਬਣਿਆ ਹੋਇਆ ਕਿ ਕਿਸ ਤਰੀਕੇ ਦੇ ਨਾਲ ਇਸ ਮੁਸ਼ਕਲ ਨੂੰ ਨਜਿੱਠਣਾ ਹੈ ਅਤੇ ਹੁਣ ਇਸ ਮੁਸ਼ਕਲ ਨੂੰ ਲੈ ਕੇ ਕਿ ਵਾਕਈ ਹੀ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੀਟਿੰਗ ਸਰਕਾਰ ਵੱਲੋਂ ਨਿਰਧਾਰਿਤ ਕੀਤੀ ਜਾਂਦੀ ਹੈ ਜਾਂ ਨਹੀਂ, ਇਹ ਵੀ ਦੇਖਣਯੋਗ ਤਸਵੀਰ ਹੈ। ਗਰਮੀਆਂ ਦੇ ਆਉਣ ਦੇ ਨਾਲ ਇਸ ਵਾਰ ਚਿੰਤਾਜਨਕ ਖਬਰ ਵੀ ਇੱਕ ਸਾਹਮਣੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਨਾਲ ਉੱਤਰੀ ਭਾਰਤ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਜਿਹੜਾ ਮੀਂਹ ਦਰਜ ਕੀਤੇ ਗਏ ਨੇ, ਤਾਂ ਉਸ ਦੇ ਨਾਲ ਜ਼ਰੂਰ ਇੱਕ ਪਾਣੀ ਦਾ ਜਲਸਤਰ ਜਿਹੜਾ ਉਹ ਗਿਰਦਾ ਹੋਇਆ ਨਜ਼ਰ ਆ ਰਿਹਾ। ਜ਼ਿਕਰਯੋਗ ਹੈ ਕਿ ਜਿਸ ਤਰੀਕੇ ਦੇ ਨਾਲ 25% ਵਾਟਰ ਲੈਵਲ ਜੋ ਪਿਛਲੇ 10 ਸਾਲਾਂ ਦੇ ਦਰਮਿਆਨ ਪੌਂਗ ਡੈਮ ਦੇ ਵਿੱਚ ਦਰਜ ਕੀਤਾ ਜਾਂਦਾ ਰਿਹਾ, ਉਹ ਇਸ ਵਾਰ ਘਟ ਕੇ ਜਿਹੜਾ ਉਹ 13 ਤੋਂ 15% ਜਿਹੜਾ ਉਹ ਰਹਿ ਚੁੱਕਿਆ ਤੇ ਉੱਥੇ ਹੀ ਥੀਨ ਡੈਮ ਦੇ ਵਿੱਚ ਜੋ 44% ਜਲਸਤਰ ਕਦੇ ਰਹਿੰਦਾ ਸੀ ਤਾਂ ਉਹ ਇਸ ਵਾਰ ਘਟ ਕੇ ਜਿਹੜਾ 25% ਕੇਵਲ ਰਹਿ ਗਿਆ ਹੈ। ਇਸੇ ਦੇ ਨਾਲ ਨੰਗਲ ਦੀ ਗੱਲ ਕੀਤੀ ਜਾਵੇ, ਭਾਖੜਾ ਡੈਮ ਦੇ ਵਿੱਚ ਵੀ ਜਲਸਤਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਭਾਖੜਾ ਡੈਮ ਦੇ ਵਿੱਚ ਕੇਵਲ 20% ਜਿਹੜਾ ਜਲਸਤਰ ਇਸ ਵਕਤ ਰਹਿ ਚੁੱਕਾ ਹੈ। ਅਸਲ ਕਾਰਨ ਇਸ ਵਕਤ ਦੱਸਿਆ ਜਾ ਰਿਹਾ ਹੈ ਕਿ ਜੋ ਉੱਤਰੀ ਭਾਰਤ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਮੀਂਹ ਘੱਟ ਪਏ ਨੇ, ਯਾਨੀ ਕਿ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਇਕੱਲੇ ਪੰਜਾਬ ਦੇ ਵਿੱਚ 65% ਜਿਹੜੀ ਬਾਰਿਸ਼ ਜਿਹੜੀ ਆ ਉਹ ਘੱਟ ਦਰਜ ਕੀਤੀ ਗਈ ਹੈ ਅਤੇ ਹਿਮਾਚਲ ਦੇ ਵਿੱਚ ਵੀ ਜਿਹੜੀ ਆ ਉਹ 30 ਤੋਂ 35% ਦੀ ਜਿਹੜੀ ਬਾਰਿਸ਼ ਜਿਹੜੀ ਆ ਉਹ ਘੱਟ ਹੋਣ ਦੇ ਕਾਰਨਾਂ ਕਾਰਨ ਦੱਸਿਆ ਜਾ ਰਿਹਾ ਹੈ ਕਿ ਪਾਣੀ ਦਾ ਜਲ ਸਤਰ ਹੈ ਜਿਹੜਾ ਉਹ ਡੈਮਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਲ ਸਤਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਸਰਕਾਰ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਕਿਸਾਨਾਂ ਨੂੰ ਸਿੰਚਾਈ ਖਾਤਰ ਪਾਣੀ ਸਰਕਾਰ ਵੱਲੋਂ ਦਿੱਤਾ ਜਾਣਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ, ਤਾਂ ਉਸ ਤੋਂ ਪਹਿਲਾਂ ਇੱਕ ਚਿੰਤਾਜਨਕ ਖਬਰ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਜਿਸ ਤਰੀਕੇ ਨਾਲ ਡੈਮਾਂ ਦੇ ਵਿੱਚ ਜਲ ਸਤਰ ਘਟਦਾ ਹੋਇਆ ਨਜ਼ਰ ਆ ਰਿਹਾ, ਤਾਂ ਉਸ ਦੇ ਨਾਲ ਖੇਤੀ ਉਤਪਾਦਨ ਦੇ ਉੱਤੇ ਵੀ ਅਸਰ ਪਵੇਗਾ ਤੇ ਬਿਜਲੀ ਦੇ ਉਤਪਾਦਨ ਦੇ ਉੱਤੇ ਵੀ ਕਿਤੇ ਨਾ ਕਿਤੇ ਅਸਰ ਪੈਂਦਾ ਹੋਇਆ ਦਿਖਾਈ ਦੇਵੇਗਾ। ਜ਼ਾਹਿਰ ਜਿਹੀ ਗੱਲ ਹੈ ਕਿ ਝੋਨੇ ਦੀ ਲਵਾਈ ਵੇਲੇ ਸਿੰਚਾਈ ਲਈ ਜਿਹੜਾ ਜੋ ਪਾਣੀ ਨਹਿਰੀ ਕਿਸਾਨਾਂ ਨੂੰ ਦਿੱਤਾ ਜਾਣਾ ਹੈ, ਤਾਂ ਉਸ ਦੇ ਕਿਸ ਤਰੀਕੇ ਦੇ ਨਾਲ ਨਜਿੱਠਦੀ ਹੈ ਸਰਕਾਰ ਇਸ ਵਾਰ ਖਾਸ ਤੌਰ ਦੇ ਉੱਤੇ, ਇਹ ਦੇਖਣਯੋਗ ਤਸਵੀਰ ਰਹੇਗੀ। ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਕਈ ਹੀ ਕੋਈ ਮੀਟਿੰਗ ਜਿਹੜੀ ਹੈ ਸਰਕਾਰ ਵੱਲੋਂ ਬੁਲਾਈ ਜਾਂਦੀ ਹੈ ਜਾਂ ਨਹੀਂ, ਅਤੇ ਖੇਤੀ ਉਤਪਾਦਨ ਨੂੰ ਲੈ ਕੇ ਜਾਂ ਸਿੰਚਾਈ ਨੂੰ ਲੈ ਕੇ ਪਾਣੀ ਕਿਸ ਤਰੀਕੇ ਦੇ ਨਾਲ ਨਹਿਰੀ ਪਾਣੀ ਮੁਹੱਈਆ ਜਿਹੜਾ ਉਹ ਕਿਸਾਨਾਂ ਨੂੰ ਕਰਵਾਉਣਾ ਅਤੇ ਬਿਜਲੀ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਇਕੁਐਲਿਟੀ ਦੇ ਨਾਲ ਜਿਹੜੀ ਆ ਉਹ ਵੰਡਣੀ ਹੈ, ਉਹ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਇਸ ਵਕਤ ਸਰਕਾਰ ਲਈ ਬਣਿਆ ਹੋਇਆ। ਫਿਲਹਾਲ ਇਸ ਮਸਲੇ ਨੂੰ ਨਜਿੱਠਣ ਖਾਤਰ ਕਦੋਂ ਮੀਟਿੰਗ ਬੁਲਾਈ ਜਾਂਦੀ ਹੈ ਤੇ ਇਸ ਮਸਲੇ ਨੂੰ ਕਿਸ ਤਰੀਕੇ ਦੇ ਨਾਲ ਸਰਕਾਰ ਨਿਬੇੜਦੀ ਹੈ, ਇਹ ਵੀ ਤਸਵੀਰ ਦੇਖਣ ਯੋਗ ਰਹੇਗੀ। ਵੀਡੀਓ ਜਰਨਲਿਸਟ ਰੋਹੀ ਰਾਵਤ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਪਟਿਆਲਾ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।